ਕੀ ਕਹਿਣਾ ਚਾਹੋਗੇ ਗੁਲਾਬ?
ਬਸ ਬਾਈ ਜਿਵੇਂ ਪਾਲ ਬਾਈ ਨੇ ਕਿਹਾ ਅਹ ਜੱਗੀ ਬਾਈ ਵੀ ਆਪਾਂ ਨੂੰ ਇਹ ਜਿੰਨਾ ਚਿਰ ਇਹ ਆਪਦੇ ਪੂਰੇ ਪੈਰਾਂ ਤੇ ਨਹੀਂ ਨਾ ਹੁੰਦੇ ਲੋਕ
ਪਾਣੀ ਉੱਤਰ
ਹਾਂਜੀ ਹਾਂ
ਉਹਨਾਂ ਚਿਰ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਪਊਗਾ। ਇਹ ਨਹੀਂ ਵੀ ਪਾਣੀ ਸੁੱਕ ਗਿਆ ਤੇ ਚਲੋ ਵੀ ਓਕੇ ਬਾਏ ਬਾਏ ਟਾਟਾ ਨਹੀਂ। ਜਿੰਨਾ ਚਿਰ ਪਾਣੀ ਸੁੱਕ ਕੇ ਜਦੋਂ ਇਹ ਆਪਦੇ ਪੈਰਾਂ ਤੇ ਹੋ ਗਏ ਫਸਲ ਬਾੜੀ ਹੋ ਗਈ ਉਹਨਾਂ ਚਿਰ ਆਪਾਂ ਨੂੰ ਸਾਥ ਦੇਣਾ ਪਊਗਾ ਇਹਨਾਂ ਲੋਕਾਂ ਦਾ।
ਪਊਗਾ ਬਿਲਕੁਲ ਬਿਲਕੁਲ ਬਾਈ ਹਾਂਜੀ।
ਹਾਂ
ਤੇ ਸਰਕਾਰ ਨੂੰ ਵੀ ਪ੍ਰਬੰਧ ਕਰਨੇ ਚਾਹੀਦੇ ਬਾਈ ਜਿਹੜੇ ਬੰਨ ਇਹ ਮਜ਼ਬੂਤ ਕਰੇ ਹਨਾ। ਹਰ ਸਾਲ ਮੁਆਵਜ਼ਾ ਦੇ ਕੇ ਸਰਕਾਰ ਘਾਟੇ 'ਚ ਜਾ ਰਹੀ ਆ ਪਰ ਜੇ ਇੱਕ ਵਾਰੀ ਬੰਨ ਪੱਕਾ ਕਰਦੇ ਲੋੜ ਹੀ ਨਹੀਂ ਮੁਆਵਜ਼ੇ ਦੇਣ ਦੀ।
ਤੇ ਸਾਥ ਦਿਓ
ਲੋੜ ਹੀ ਨਹੀਂ ਲੋੜ ਹੀ ਨਹੀਂ ਵੀਰੇ ਬਿਲਕੁਲ ਸਹੀ ਗੱਲ ਹੈ।
ਸਹੀ ਗੱਲ ਆ ਇੱਕ ਵਾਰ ਹੀ ਪੂਰਾ ਪੱਕਾ ਬੰਨ ਲੱਗ ਜੇ ਮੁੜ ਕੇ ਇਹ ਚੀਜ਼ ਹੋਊ ਵੀ ਨਾ।
ਤੇ ਕਿਸ਼ਤੀਆਂ ਦੀ ਬਹੁਤ ਲੋੜ ਆ ਬਾਈ ਸਰਕਾਰ ਨੂੰ ਬੇਨਤੀ ਆ ਇੱਥੇ ਵੱਧ ਤੋਂ ਵੱਧ ਕਿਸ਼ਤੀਆਂ ਮੁਹੱਈਆ ਕਰਵਾਵੇ।
ਚੱਕਰ ਨਹੀਂ ਬਾਈ ਭੈਣੇ ਸਤਿ ਸ੍ਰੀ ਅਕਾਲ।
ਬਾਕੀ ਜੰਗੜ ਬਾਣੀ ਉਧਰ ਚਲੇ ਜਾਂਦੇ ਆ ਸਾਡੇ
ਠੀਕ ਹੋ? ਬਹੁਤ ਭੈਣੇ ਤੁਹਾਡੀ ਚੜ੍ਹਦੀ ਕਲਾ ਸੱਚੀ ਤੁਸੀਂ ਬਹੁਤ ਹੌਸਲੇ ਵਾਲੇ ਹੋ।
ਠੀਕ ਹੈ ਜੀ
ਪ੍ਰਮਾਤਮਾ ਬਹੁਤ ਕਿਰਪਾ ਕਰੇ ਤੁਹਾਡੇ ਤੇ। ਸਤਿ ਸ੍ਰੀ ਅਕਾਲ ਜੀ। ਠੀਕ ਹੋ?
ਆ ਜਾਓ
ਆਇਓ ਬਾਈ
ਅੱਛਾ ਤੁਸੀਂ ਬਾਈ ਪਾਣੀ ਰੋਕਿਆ ਹੋਇਆ ਜੀ
ਹਾਂਜੀ ਹਾਂਜੀ ਇਹ ਫਿਰ ਜਿਵੇਂ ਅੱਗੇ ਗਲੀ ਮਾੜੀ ਮੋਟੀ ਗਲੀ ਸੁੱਕੀ ਰੱਖੀ ਹੋਈ ਹੈ ਨਾ।
ਠੀਕ ਹੈ ਜੀ।
ਚਾਰੋਂ ਪਾਸੇ ਇਸ ਤਰ੍ਹਾਂ ਬੰਦ ਰੱਖਿਆ ਹੋਇਆ ਬੰਨ ਕੇ। ਜਿਵੇਂ ਮਾੜੇ ਮੋਟੇ ਪਸ਼ੂ ਜਿਵੇਂ ਸੜਕਾਂ ਤੇ ਬੰਨੀ ਬੈਠੇ ਆ ਆਪ ਦੇਖੋ ਪਸ਼ੂ ਹੁਣ ਇਹਨੇ ਪਸ਼ੂ ਕਿੱਥੇ ਪਿੱਛੇ ਜਾ ਕੇ ਇਹਨਾਂ ਦਾ
ਓਕੇ ਜੀ ਜੀ ਜੀ
ਇਹ ਤਾਂ ਜੇ ਪਾਣੀ ਵੱਧ ਗਿਆ ਬਾਈ ਬੰਨ ਨਾਲ ਦੀਆਂ ਟੁੱਟ ਜੂ।
ਪ੍ਰਬੰਧ ਵੀ ਨਹੀਂ ਹੁੰਦਾ ਨਾ ਇੰਨੇ ਪਸ਼ੂਆਂ ਦਾ ਪਿੱਛੇ ਜਾ ਲੈ ਵੀ ਜਾਵਾਂਗੇ ਜਿਵੇਂ
ਵੱਧ ਗਿਆ ਜੀ
ਪਾਣੀ ਜੇ ਵੜਿਆ ਤਾਂ ਫਿਰ ਅਸੀਂ ਅਸੀਂ ਹੋਰ ਬੰਨ ਲਿਆਂਗੇ ਥੋੜਾ ਥੋੜਾ ਪਸ਼ੂਆਂ ਦਾ ਤਾਂ ਕਰਨਾ ਹੀ
ਪਾਣੀ ਵੱਧਦਾ ਪਿਆ ਅੱਗੇ ਘੱਟਾ ਹੋਰ ਪਾਣੀ ਹੋਰ ਵੱਧਦਾ ਪਿਆ ਹੁਣ ਮੰਨ ਲੈ ਇੰਨੇ ਇੰਨੇ ਪਸ਼ੂਆਂ ਦੇ ਪਿੱਛੇ ਪ੍ਰਬੰਧ ਵੀ ਨਹੀਂ ਹੋਣਾ ਨਾ ਕਿੱਥੇ ਆਪਾਂ ਲੈ ਕੇ ਜਾਈਏ ਫਿਰ ਆ ਸੜਕਾਂ ਤਾਂ ਸੁੱਕੀਆਂ ਰੱਖੀਆਂ ਨੇ ਚਲੋ ਕੋਈ
ਆ ਘਰ ਵੀ ਡਿੱਗਣ ਦਾ ਖਤਰਾ ਬਾਈ ਸਾਰਾ ਕੁਝ ਨਾ।
ਤੁਹਾਡੇ ਪਿੰਡ ਦਾ ਕੌਣ ਆ ਜੀ ਮੇਨ ਬੰਦਾ?
ਉਹ ਸਰਪੰਚ ਤਾਂ ਪਿੱਛੇ ਹੈਗਾ ਆ।
ਸਰਪੰਚ ਸਾਡਾ ਉੱਥੇ ਹੀ ਹੈ ਮੈਂਬਰ ਸਾਹਿਬ ਹੈਗੇ ਨੇ ਇੱਥੇ ਇੱਕ ਆ ਮੈਂਬਰ ਹੈਗਾ ਦੂਜਾ ਜੱਗਾ ਕਿੱਥੇ ਗਿਆ ਜੱਗਾ
ਠੀਕ ਹੈ ਮੈਂਬਰ
ਮੈਂਬਰ ਸਰਪੰਚ ਦੇ ਪਿੱਛੇ ਤੇ ਬੰਨ ਤੇ ਹੈਗਾ ਜਿੱਥੋਂ ਤੁਸੀਂ ਆਏ ਹੋ।
ਹੈਗਾ ਉਹਦੀ ਪਿੱਛੇ ਡਿਊਟੀ ਲਾਈ
ਆ ਲੈ ਵੀਰੇ ਯਾਰ ਮੈਂ ਤੁਸੀਂ ਰੱਖ ਲਓ ਸਾਰੇ ਪੈਸੇ ਕੋਈ ਨਾ ਬਾਈ ਤੁਸੀਂ ਜਦੋਂ ਆ ਸੈੱਟ ਹੋ ਗਿਆ ਉਦੋਂ ਤੁਸੀਂ ਕੋਲ ਲੈ ਲਿਓ ਯਾਰ ਹੁਣ ਮੈਂ ਨਹੀਂ ਨਹੀਂ ਬਸ ਕੋਈ ਨਾ ਬਾਈ
ਨਹੀਂ ਇਹਨਾਂ ਨੂੰ ਅਸੀਂ ਠੀਕ ਹੈ ਤੁਸੀਂ ਇੱਕ ਦਾ ਨੰਬਰ ਦੇ ਕੇ ਦਿਓ। ਨਹੀਂ ਨੰਬਰ ਤਾਂ
ਨੰਬਰ ਵੀਰੇ ਮੇਰਾ ਲੈ ਲਓ
ਨੰਬਰ ਦਾ ਕੀ
ਦੇ ਦਿਓ ਨੰਬਰ ਦੇ ਦਿਓ ਕਈ ਵਾਰੀ ਕੱਲ ਨੂੰ
ਨੰਬਰ ਮੇਰਾ ਲੈ ਬਾਈ ਦਾ ਨੰਬਰ ਲੈ ਲਓ 73070 ਵੀਰੇ।
ਨੰਬਰ ਬਾਈ ਦੇ
ਇਹ ਗੁਲਾਬ ਬਾਈ ਦਾ ਹੀ ਨੰਬਰ ਆ ਬਸ। ਆ ਲਓ ਵੀਰੇ। ਠੀਕ ਹੈ ਵੀਰੇ।
ਠੀਕ ਹੈ।
ਆ ਵੰਡ ਲਿਓ ਵੀਰੇ ਤੁਸੀਂ ਨਾ।
ਨਹੀਂ ਨਹੀਂ ਅਸੀਂ ਇੱਥੇ
ਨਹੀਂ ਇਹ
ਸਾਰੇ ਘਰਾਂ ਨੂੰ ਵੀ
ਸੰਗਤ ਸੰਗਤ
ਤਾਂ ਫਿਰ ਸਾਂਝੀ ਜਗ੍ਹਾ
ਆਪਸੀ ਦੇਖ ਕੇ ਨਾ ਰਾ-
ਵਿੱਚ ਹੀ ਰੱਖਾਂਗੇ ਫਿਰ
ਆ ਰੱਖ ਲਓ ਬਾਈ ਜੋ ਵੀ
ਰਾਸ਼ਨ ਵਗੈਰਾ ਜੋ ਵੀ ਤੁਹਾਨੂੰ ਲੋੜ ਆ ਲੈ ਲਿਓ ਬਾਈ।
ਨਹੀਂ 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 ਸਾਰਿਆਂ ਨੂੰ ਸੰਗਤ ਸਾਰੇ ਇਕੱਠੇ ਰੱਖ
ਜੋ ਵੀ ਲੋੜ ਪਈ ਬਾਈ ਹਾਂ
ਵੈਸੇ ਵੀ ਵਿਸ਼ਵਾਸ ਦਿਵਾਇਆ ਇਹਨਾਂ ਨੇ ਤੁਹਾਡੇ ਨਾਲ
ਆ ਤੁਹਾਡੇ
ਨਹੀਂ ਨਹੀਂ ਕੋਈ
ਖੜਨਗੇ ਜੀ
ਜ਼ਮੀਨਾਂ ਪੱਧਰ ਕਰਨਾ
ਤੁਸੀਂ ਭਰਾਓ ਸਾਡੀ ਜੇ
Thank
ਵੀ ਸਾਰਾ ਕੁਝ ਨੇ।
ਬਾਹ ਫੜੋਗੇ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ।
you ਬਾਈ ਹਾਂਜੀ ਨਹੀਂ ਬਿਲਕੁਲ
ਨਾ ਨਾ ਸਹੀ ਹੈ
ਕਿਉਂਕਿ 23 ਲਾ ਦਾ ਸਾਡੀ ਸੜਕਾਂ ਦਾ ਸੰਪਰਕ ਟੁੱਟਾ ਹੋਇਆ ਹੈ।
ਜੀ ਜੀ
ਬਿਲਕੁਲ।
ਠੀਕ ਹੈ ਅਸੀਂ ਹੁਣ ਮੰਨ ਲਾ ਜੇ ਕੋਈ ਬੱਚੇ ਕੱਢਣੇ ਨੇ ਜਾਂ ਕੁਝ ਵੀ ਕਰਨਾ ਕਿਸ਼ਤੀ ਰਾਹੀਂ ਹੁਣ ਮੰਨ ਲਾ ਕੋਈ ਬੋਰਡ ਹੈਗੀ ਦੂਜੀ ਹੈਗੀ ਹੈ ਉਹਨਾਂ ਦੇ ਹਿਸਾਬ ਨਾਲ ਉਹ ਕਿੰਨੇ ਕੁ ਬੱਚੇ ਲੈ ਕੇ ਜਾਵਾਂਗੇ।
ਕਿਸ਼ਤੀ ਰਹੀ ਹਾਂਜੀ ਹਾਂਜੀ।
ਤੁਸੀਂ ਸਿਰ- ਸਾਨੂੰ ਕੋਈ ਸੜਕ ਵੀ ਨਹੀਂ
ਅਸਲ ਨਾਲ ਜੀ ਇਹ ਗੱਲ ਠੀਕ ਹੈ ਰਤਨ ਬਾਈ ਜੇ ਨਾਂ ਦੱਸਦੇ ਇੱਧਰ ਪਤਾ ਹੀ ਨਹੀਂ ਸੀ ਕਿਸੇ ਨੂੰ ਗੁਲਾਬੇ ਵਾਲੀ ਢਾਣੀ ਹੈ ਜੀ ਇਹ ਗੁਲਾਬੇ ਵਾਲੀ।
ਸਹੀ ਗੱਲ ਆ ਬਾਈ ਪਤਾ ਨਹੀਂ ਸੀ ਲੱਗਣਾ ਜੀ
ਗੁਲਾਬਾ ਪੈਣੀ ਪਿੰਡ ਆ।
ਬੱਲੇ ਸ਼ਾਹ ਥਾੜ ਗੁਲਾਬਾ ਪੈਣੀ
ਬੱਲੇ ਸ਼ਾਹੀ ਠਾੜ ਗੁਲਾਬਾ ਪੈਣੀ।
ਤੇ ਕੱਲ ਫਿਰ ਇਸੇ ਗੁਰੂ ਘਰ ਚੋਂ ਸਰੂਪ ਲੈ ਕੇ ਗਏ ਜੀ ਕੱਲ ਮਹਾਰਾਜ ਦੇ ਸਰੂਪ ਉੱਥੇ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਨੇ ਜੀ ਬੋਟ ਨੂੰ ਕਰਕੇ ਸਾਫ਼ ਮਰਿਆਦਾ ਦੇ ਨਾਲ ਜੀ।
ਹਾਂਜੀ ਹਾਂਜੀ ਇੱਥੋਂ ਲੈ ਗਏ।
ਉਧਰ ਅੱਗੇ ਮਨਜੋਤ ਬਾਈ ਉਹਨਾਂ ਨੇ ਗੱਲ ਕਰ ਲਈ ਗੁਰੂ ਘਰ 'ਚ।
ਓ ਹੋ ਹੋ ਹੋ
ਮਤਲਬ ਉਰੇ ਕੀ ਹੈ ਜੀ ਵੀਰੇ ਮਰਿਆਦਾ ਨਹੀਂ ਸੀਗੀ ਓਕਣ ਕਿਉਂਕਿ ਗਲਤੀ ਹੋਈ ਨਹੀਂ ਉਹਨੇ ਰਾਸ਼ਨ ਸਟੋਰ ਕਰਦੇ ਨੇ ਨੰਗੇ ਸਿਰ ਫਿਰਦੇ ਨੇ ਹੋ ਸਕਦਾ ਕਿਸੇ ਕੋਲੇ ਤਮਾਕੂ ਵੀ ਹੋਵੇ ਸੁੱਖ
ਜੀ ਬਾਈ ਹਾਂ, ਨੰਗੇ ਸਿਰ ਉਵੇਂ
ਉਹ ਸਰ
ਉਹ ਕਈ ਵਾਰੀ ਬੱਚੇ
ਆਸਣ ਦਾ ਪ੍ਰਬੰਧ ਨਹੀਂ ਮੰਜੇ ਤੇ
ਉਹ ਥੋੜੇ
ਅੰਦਰ
ਸੁੱਖ ਆਸਣ ਕਰਦੇ
ਬੱਚਿਆਂ ਦੀ
ਚਲੇ ਜਾਂਦੇ ਵੈਸੇ
ਨੇ।
ਗਲਤੀ ਹੋ
ਤਾਂ
ਅੱਛਾ ਜੀ।
ਜਾਂਦੀ ਹੈ
ਮੰਜੇ ਤੇ ਸੁੱਖ ਆਸਣ ਕਰਦੇ ਨੇ ਆਪਾਂ ਬੈਠੇ ਆ ਕੋਠੀਆਂ 'ਚ।
10 ਬੰਦਿਆਂ ਦੀ ਕਮੇਟੀ
ਆਪਾਂ ਕੋਠੀਆਂ ਸਹੀ
ਹਾਂ ਨਾਲੇ ਇਹਨਾਂ ਨੂੰ ਕੀ ਵਰਤ
ਇਸ ਕਰਕੇ ਇੰਨੇ ਕੁ ਗੁਰੂ ਘਰ ਇਦਾਂ
ਬਾਈ
ਲੈਣਗੇ ਇਹ ਹਾਲ ਜਿਹੜਾ ਵਰਤ
ਨਾਲੇ
ਨਵਾਂ ਆਣਾ ਯਾਰ
ਲੈਣਗੇ
10 ਬੰਦਿਆਂ ਦੀ ਕਮੇਟੀ ਬਣੀ
ਹਾਂ ਇਹ
ਕੋਈ ਲੰਗਰ ਖਾ ਲੈਣਗੇ ਨਾ
ਹੋਈ ਹੈ ਪਰ ਕੀ ਹੁੰਦਾ ਨਾ
ਹਾਂ
ਹਾਲ ਵਰਤ ਲਿਆ
ਕਈ ਵਾਰੀ ਬੱਚੇ ਕੋਈ
ਯੂਜ ਚ ਆਜੂ ਇਹਨਾਂ ਦੇ
ਲਓ
ਲੰਗਰ ਲੈਣ ਆ ਗਿਆ ਕਈ ਵਾਰੀ ਸਿਰ ਸਿਰ ਟੱਕਾ ਨਹੀਂ ਹੁੰਦਾ ਕੋਈ ਬੱਚੇ ਆ ਗਏ ਲੰਗਰ ਲੈਣ ਅਸੀਂ ਤਾਂ ਆਦੇ ਹਾਂ
ਹਾਂਜੀ ਪਰ ਬਾਈ ਵਧੀਆ ਵਧੀਆ ਕੀਤਾ ਬਾਈ ਉਹਨਾਂ ਨੇ ਤੁਹਾਡੇ ਯੂਜ ਚ ਆਜੂ ਹੁਣ ਤੁਸੀਂ
ਹਾਂ
ਹਾਂਜੀ ਹਾਂਜੀ ਹਾਂਜੀ
ਇੱਥੇ ਹਾਲ ਨੂੰ ਤੁਸੀਂ ਵਰਤ ਲਓ ਪ੍ਰਸ਼ਾਦਾ ਛਕਣਾ
ਤੇ ਬੰਦਾ ਪ੍ਰਸ਼ਾਦਾ ਛਕ ਲਿਆ ਕੁਛ
ਹਾਂਜੀ ਹਾਂਜੀ
ਹਾਂਜੀ ਹਾਂਜੀ ਬਾਕੀ ਚਲੋ ਅਸੀਂ ਲੰਗਰ ਪਾਣੀ ਰੱਖ ਲੈਂਦੇ ਅੰਦਰ ਜਿਵੇਂ ਕੋਈ ਸ-
ਸਾਰਾ ਪਿੰਡ ਇਕੱਠੇ ਹੋ ਜਾਂਦੇ ਹੋ ਚਲੋ ਹਨਾ
ਗੁਲਾਬ ਯਾਰ, ਇਹਨਾਂ ਦੇ ਬਾਈ ਸਲੂਟ ਹੈ ਕੱਲ ਦੇ ਬਾਈ ਬਹੁਤ ਗੇੜੇ ਲਾਣ ਲੱਗੇ ਨੇ
ਨਹੀਂ ਇਹ ਤਾਂ ਆਪਣੇ ਵੱਡੇ ਭਾਈ ਆ ਯਾਰ ਬਾਈ ਇਹ ਤਾਂ
ਇਹਨਾਂ ਬਹੁਤ ਹੈਲਪ ਕੀਤੀ ਕੱਲ ਦੀ ਆਪਣੇ ਕਰਨ ਲੱਗੇ ਆ।
ਇਹ ਤਾਂ ਡਟੇ ਖੜੇ ਆ ਬਾਈ।
ਇਹ ਇਦਾਂ ਦੇ ਭਰਾ ਸਾਡੇ ਨਾਲ ਆ ਕਿਸੇ ਬੈਕਬੋਨ ਸੰਸਥਾ ਦੀ ਇਦਾਂ ਦੇ ਭਰਾ ਆ ਇਹ ਜਿਹੜੇ ਆਪੇ ਹੀ ਕੋਈ ਨਾ ਕੋਈ ਜਦੋਂ ਮਰਜ਼ੀ ਕੋਈ ਚੀਜ਼ ਦੀ
ਨਹੀਂ ਨਹੀਂ ਤੁਹਾਡੀ ਸਹੀ ਗੱਲ ਨਹੀਂ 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 ਬਹੁਤ ਬੜੀ ਤੁਹਾਡੀ ਮਿਹਰਬਾਨੀ ਜਿਨ੍ਹਾਂ ਨੇ ਅੱਜ ਪਹਿਲਾ ਗੇੜਾ ਜਿਨ੍ਹਾਂ ਤੁਸੀਂ
ਇਸ ਸਾਨੂੰ
ਲੋੜ ਹੁੰਦੀ
ਲਾਇਆ ਸਾਡੇ ਕੋਲ।
ਪਹਿਲੇ ਦਿਨ ਤੋਂ ਇਹ ਭਰਾ
ਫੋਨ ਮਾਰੀਦਾ ਭਰਾ।
ਇੱਕਾ ਨਿੱਕਾ ਜਿਹਾ ਬੱਚਾ ਆਲੇ ਦੁਆਲੇ ਪਾਣੀ ਖੜਾ ਸੀ। ਬਾਈ ਗੁਲਾਬ ਬਾਈ ਪਾਲ ਮਨਜੋਤ ਬਾਈ ਬਾਈ ਰਤਨਦੀਪ ਸਾਰੇ ਇਕੱਠੇ ਹੋ ਕੇ ਲੈ ਕੇ ਆਏ ਹੈਗੇ। ਤੇ ਮੇਰੀ ਇੱਕ ਬੇਨਤੀ ਆ ਬਾਈ ਲੀਡਰ ਇੱਥੇ ਨਾ ਹੋਵੇ ਸਕਣ ਜਿਹੜਾ ਵੀ ਉਹ ਆਉਣ ਤੇ ਖਰਚਾ ਕਰਦੇ ਹੈਗੇ ਉਹੀ ਖਰਚਾ ਇੱਥੇ ਪੰਜ ਚਾਰ ਵੋਟਾਂ ਲੈ ਕੇ ਦੇ ਦਿਓ ਵੋਟਾਂ ਦੀ ਬਹੁਤ ਘਾਟ ਹੈਗੀ। ਤੇ ਬਾਈ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਵੀਰੇ ਬਿਲਕੁਲ ਬਹੁਤ ਧੰਨਵਾਦ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਹੀ ਤੁਸੀਂ ਸਪੋਰਟ ਕਰ ਰਹੇ ਹੋ ਘਰਾਂ 'ਚ ਬੈਠੇ ਸਾਰੇ।
ਹਾਂਜੀ।
ਬਿਲਕੁਲ ਬਹੁਤ ਵੱਡੇ ਪੱਧਰ ਦੇ ਨਾਲ ਲੋਕਾਂ ਨਾਲ ਖੜਨ ਦੀ ਲੋੜ ਹੈ। ਜਦੋਂ ਪਾਣੀ ਉਤਰੂਗਾ ਨਾ ਵੀਰੇ ਜ਼ਮੀਨਾਂ ਪੱਧਰ ਕਰਨ ਤੋਂ ਲੈ ਕੇ ਪਾਣੀ ਕੱਢਣ ਤੋਂ ਲੈ ਕੇ ਕਣਕ ਬੀਜਣ ਤੱਕ ਸਾਨੂੰ ਲੱਗਦਾ ਵੀ ਇਹਨਾਂ ਪਰਿਵਾਰਾਂ ਦੀ ਆਪਾਂ ਨੂੰ ਸਪੋਰਟ ਕਰਨ ਦੀ ਲੋੜ ਹੈ ਵੀਰੇ।
ਹਾਂਜੀ। ਹਾਂਜੀ ਬਿਲਕੁਲ ਬਾਈ ਬਾਈ ਬਾਕੀ ਬਾਈ ਬਾਈ ਆ ਬੱਚਾ ਹਨਾ ਇਹਨੂੰ ਲੈ ਕੇ ਜਾ ਰਹੇ ਆ ਕਿਸੇ ਸੇਫ ਥਾਂ ਤੇ ਪਿੰਡ ਗੁਲਾਬਾ ਭੈਣੀ ਤੋਂ ਬਾਈ ਗੁਲਾਬ ਬਾਈ ਰਤਨਦੀਪ ਧਾਲੀਵਾਲ ਤੇ ਬੱਚਾ ਵਿਚਾਰਾ ਹੌਸਲੇ ਚ ਹੈਗਾ। ਬੱਚੇ ਦੀ ਮਾਤਾ ਆ ਗਈ ਭੈਣੇ ਅੱਗੇ ਚਲੋ। ਬਹਿ ਜਾਓ ਭੈਣੇ। ਅੱਗੇ ਭੈਣੇ ਬੱਚੇ ਕੋਲੇ ਜਾਓ। ਕੋਈ ਗੱਲ ਨੀ। ਬਾਈ ਪਾਲ ਜੋ ਕਿ ਲਗਾਤਾਰ ਇੱਥੇ ਸੇਵਾ ਕਰ ਰਹੇ ਨੇ। ਬੱਚੇ ਨੂੰ rescue ਕਰਕੇ ਕਿਸੇ ਵਧੀਆ ਸੇਫ ਜਗ੍ਹਾ ਤੇ ਲੈ ਕੇ ਜਾਂਦੇਗੇ ਪਾਣੀ ਦੇਖੋ ਬਾਈ ਕਿੰਨਾ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਹੈਗਾ। 4 4 5 5 ਫੁੱਟ ਪਾਣੀ ਹੈਗਾ। ਚਲੋ ਬਾਈ ਫੜ ਲਓ ਅਗਲਾ ਬੱਚਾ ਬਾਈ।
ਉਧਰ ਪਿੰਕਾ ਬਾਈ ਆ ਪਿੰਕਾ ਬਾਈ ਵੀ ਸੇਵਾ ਕਰ ਰਹੇ ਨੇ ਪਿੰਕਾ।
ਬਾਈ ਗੁਲਾਬ ਆਇਆ।
ਬਹੁਤ ਧੰਨਵਾਦ ਜਿਹੜਾ ਆਏ ਨੇ ਲੋਕਾਂ 'ਚ ਖੜਨ ਲਈ।
ਚਲੋ ਜੀ ਚਲੋ ਬਾਈ ਕਰੋ ਇਹਨੂੰ ਸਟਾਰਟ ਕੈਂ ਪੁੱਤ ਠੀਕ ਆ? ਹੌਸਲੇ ਚ ਹੈ?
Gulab ਬਾਈ ਇੱਕ ਦਿਨ।